ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕਿਸਾਨਾਂ ਨੇ ਅੱਜ ਸੂਬੇ ਭਰ ਦੇ ਵਿੱਚ ਭਾਜਪਾ ਲੀਡਰਾਂ ਦੇ ਘਰਾਂ ਦੇ ਬਾਹਰ ਪ੍ਰਦਰਸ਼ਨ ਕੀਤਾ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦੀ ਅਗਵਾਈ ਦੇ ਵਿੱਚ amritsar ਵਿੱਚ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੇ ਘਰ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ ਤੇ ਘਰ ਦਾ ਘਿਰਾਓ ਕੀਤਾ ਗਿਆ। ਪੰਧੇਰ ਨੇ ਕਿਹਾ ਕਿ ਲੰਬੇ ਸਮੇਂ ਤੋਂ ਉਹਨਾਂ ਦੇ ਮਸਲੇ ਚੱਲੇ ਆ ਰਹੇ ਨੇ, ਜਿਨ੍ਹਾਂ ਵੱਲ ਸਰਕਾਰਾਂ ਨੇ ਗੌਰ ਨਹੀਂ ਕੀਤਾ। ਐਮਐਸਪੀ ਦਾ ਮੁੱਦਾ ਹੋਵੇ ਜਾਂ ਸਵਾਮੀਨਾਥਨ ਸਿਫਾਰਸ਼ਾਂ ਲਾਗੂ ਕਰਨ ਦਾ ਮੁੱਦਾ, ਇਹਨਾਂ ਸਾਰੇ ਮੁੱਦਿਆਂ ਤੋਂ ਸਰਕਾਰ ਭੱਜ ਨਿਕਲੀ ਹੈ, ਲੇਕਿਨ ਉਹ ਆਪਣੇ ਹੱਕ ਲੈ ਕੇ ਰਹਿਣਗੇ।
हाँ, देखो, मैं सतनाम सिंह पन्नू, किसान मजदूर संघर्ष कमेटी Punjab ਦੇ ਸੂਬਾ ਆਗੂ।
ਦੇਖੋ ਜੀ, ਜੇਕਰ ਮੀਡੀਆ ਲੋਕਾਂ ਦੀ ਗੱਲ ਚੁੱਕੇਗਾ, ਲੋਕਾਂ ਦੇ ਮਸਲੇ ਚੁੱਕੇਗਾ, ਪੀਣ ਦਾ ਪਾਣੀ ਹੈ ਨਹੀਂ, ਜੇ ਹੈਗਾ ਤੇ ਗੰਦਲਾ ਹੈ, ਕੂੜੇ ਦੇ ਢੇਰ ਲੱਗੇ ਨੇ, ਬਿਜਲੀ ਦੇ ਕੱਟ ਲੰਮੇ ਲੰਮੇ ਲੱਗ ਰਹੇ ਨੇ।
आज जो प्रदर्शन किया जा रहा है वो पूरे Punjab में किया जा रहा है, हरियाणा में भी किया जा रहा है, बाकी सूबों में किया जा रहा है। दोनों फोरम जो है, ਨੌਨ ਪੋਲੀਟੀਕਲ ਕਿਸਾਨ ਮਜ਼ਦੂਰ ਮੋਰਚਾ ਤੇ ਆਪਣਾ ਕਿਸਾਨ ਮਜ਼ਦੂਰ ਮੋਰਚਾ, ਉਹਨਾਂ ਵੱਲੋਂ ਇਹ ਐਲਾਨਿਆ ਗਿਆ।
ਜੇ ਸਰਕਾਰ ਖਿਲਾਫ ਬੋਲੋਗੇ ਤਾਂ ਤੁਹਾਡੇ ਤੇ ਐਕਸ਼ਨ ਹੋਏਗਾ। ਕਿਸ ਤੇ ਹੋਏਗਾ?
Punjab ਦੇ ਸਾਰੇ 13 ਦੇ 13 ਜਿਹੜੇ ਐਮਪੀ ਆ, ਉਮੀਦਵਾਰ ਆ ਭਾਜਪਾ ਦੇ, ਉਹਨਾਂ ਦੇ ਘਰਾਂ ਅਗਾੜੀ ਸ਼ਾਂਤੀਪੂਰਨ ਤਰੀਕੇ ਨਾਲ ਧਰਨੇ ਲਾਏ ਜਾ ਰਹੇ ਆ, ਧਰਨੇ ਲਗਾਏ ਜਾ ਰਹੇ ਆ ਤੇ ਉਹਨਾਂ ਧਰਨਿਆਂ 'ਚ ਅਸੀਂ ਆਪਣੀਆਂ ਮੰਗਾਂ ਉਠਾ ਰਹੇ ਆ ਵੀ ਭਾਈ ਸਾਡੇ ਜਿਹੜੇ ਕਿਸਾਨ ਮਜ਼ਦੂਰ का जो मोर्चा है उसकी जो मांगे हैं, जो उसकी मांगे हैं, एमएसपी गारंटी का कानून है, किसान मजदूर के कर्जे ख़त्म करने की बात है, ਜਾਂ ਜੋ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ C2+ ਫਾਰਮੂਲੇ ਅਨੁਸਾਰ ਦੇਣ ਦੀ ਬਾਤ ਹੈ, ਜਾਂ 10,000 ਰੁਪਇਆ ਬੁਢਾਪਾ ਪੈਨਸ਼ਨ ਦੀ ਗੱਲ ਹੈ, ਜਾਂ ਮਨਰੇਗਾ ਕਾਨੂੰਨ ਅਧੀਨ 200 ਦਿਨ ਕੰਮ ਤੇ 700 ਰੁਪਇਆ ਦਿਹਾੜੀ ਦੀ ਗੱਲ ਹੈ, ਜਾਂ ਲਖੀਮਪੁਰ ਖੀਰੀ ਕਾਂਡ ਹੈ उसका इंसाफ दो, उसका तो जो उसका दोषी है वो तो तुम्हें ਕੇਂਦਰ 'ਚ ਮੰਤਰੀ ਬਣਾ ਛੱਡਿਆ ਹੈ, उसको फिर वो टिकट दी हुई है लखीमपुर से।
ਮੀਡੀਆ ਤੇ ਹੋਏਗਾ। ਚੈਨਲ ਬੰਦ ਕਰ ਦਿੱਤੇ ਜਾਣਗੇ, ਪਰਚੇ ਦਰਜ ਕਰ ਦਿੱਤੇ ਜਾਣਗੇ। ਕਿਸਾਨ ਜਥੇਬੰਦੀਆਂ ਸਾਡੇ ਨਾਲ ਮੌਜੂਦ ਹੈ। ਅਸੀਂ ਕਿਸਾਨਾਂ ਦੀ ਗੱਲ ਕਰਦੇ ਹਾਂ, ਅਸੀਂ ਲੋਕਾਂ ਦੀ ਗੱਲ ਕਰਦੇ ਹਾਂ, ਅਸੀਂ ਮੁੱਦਿਆਂ ਦੀ ਗੱਲ ਕਰਦੇ ਹਾਂ, ਤਾਂ ਚੈਨਲ ਜਿਹੜੇ ਆ ਉਹ ਬੰਦ ਕਰ ਦਿੱਤੇ ਜਾਂਦੇ ਨੇ। ਸਾਡੇ ਨਾਲ ਚੱਬਾ ਸਾਹਿਬ ਮੌਜੂਦ ਨੇ। ਚੱਬਾ ਸਾਹਿਬ, ਕਿਵੇਂ ਦੇਖ ਰਹੇ ਹੋ? ਕਿਸਾਨਾਂ ਦੀ ਗੱਲ ਮੀਡੀਆ ਕਰਦਾ ਹੈ, ਲੋਕਾਂ ਦੀ ਕਰਦਾ ਹੈ, ਲੋਕ ਮਸਲਿਆਂ ਦੀ ਕਰਦਾ ਹੈ, ਤਾਂ ਟੀਵੀ ਤੋਂ ਚੈਨਲ ਹੀ ਹਟਾ ਦਿੱਤਾ ਜਾਂਦਾ ਤੇ ਨੋ ਸਿਗਨਲ ਆਉਂਦਾ। ਦੇਖੋ ਜੀ, ਇਹ ਸਰਕਾਰ ਦੇ ਜੋ ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ ਵੀ ਜਿਹੜਾ ਮੀਡੀਆ ਜਿਹੜਾ ਵਾ, ਜਿਹੜਾ ਚੈਨਲ ਜਿਹੜਾ ਵਾ ਕਿਸਾਨਾਂ ਮਜ਼ਦੂਰਾਂ ਦੇ ਆਮ ਲੋਕਾਂ ਦੀ ਗੱਲ ਕਰਦਾ, ਉਹਦੇ ਉੱਤੇ ਪੂਰੀ ਤਰ੍ਹਾਂ ਜਿਹੜਾ ਵਾ ਜ਼ਬਰ ਕੀਤਾ ਜਾਂਦਾ। ਤਾਨਾਸ਼ਾਹੀ ਰਵੱਈਆ ਜਿਹੜਾ ਵਾ ਸਰਕਾਰਾਂ ਵੱਲੋਂ ਅਪਣਾ ਕੇ ਤੇ ਪੂਰੀ ਤਰ੍ਹਾਂ ਚੈਨਲ ਨੂੰ ਖਤਮ ਕੀਤਾ ਜਾਂਦਾ। ਕਿਉਂਕਿ ਅੱਜ ਪੂਰੀ ਤਰ੍ਹਾਂ ਜੇ ਵੇਖੀਏ ਪਿੰਡਾਂ 'ਚ ਪਾਣੀ ਦੀ, ਬਿਜਲੀ
आज कहाँ पे कर रहे हैं आप प्रदर्शन, किसके घर?
ਅੱਜ ਅਸੀਂ ਇੱਥੇ ਜੋ taranjit sandhu ਜੀ amritsar ਹਲਕੇ ਕੇ ਪਾਰਲੀਮਾਨੀ हलके के उम्मीदवार हैं, इनके घर अगाड़ी जो प्रदर्शन कर रहे हैं और अपनी हकी मांगों की जो आवाज़ उठाएंगे, जो भाजपा की नीतियां हैं उसको लोगों को जागृत करेंगे।
ਦੀ, ਹੋਰ ਬਹੁਤ ਸਾਰੀਆਂ ਸਮੱਸਿਆਵਾਂ, ਤੇ ਜਦੋਂ ਚੈਨਲ ਜਿਹੜਾ ਵਾ ਗੋਦੀ ਮੀਡੀਆ ਨੂੰ ਛੱਡ ਕੇ ਜਿਹੜੇ ਦੂਜੇ ਸਾਡੇ ਚੈਨਲ ਜਦੋਂ ਜਾ ਕੇ ਵਿਖਾਉਂਦੇ ਆ ਤੇ ਫਿਰ ਪੂਰੀ ਤਰ੍ਹਾਂ ਉਹਦੇ ਤੇ ਜ਼ਬਰ ਕਰਕੇ ਪੂਰੀ ਤਰ੍ਹਾਂ ਚੈਨਲਾਂ ਨੂੰ ਖਤਮ ਕਰ ਦਿੰਦਾ, ਕਿਉਂਕਿ ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਬਾਹਰ ਤੱਕ ਨਾ ਜਾਵੇ। ਅਸੀਂ ਇਹਦੀ ਪੁਰਜ਼ੋਰ ਜਿਹੜੀ ਆ ਸ਼ਬਦਾਂ 'ਚ ਨਿੰਦਾ ਕਰਦੇ ਆ
कितनी देर तक चलेगा ये प्रदर्शन?
ये प्रदर्शन ਸਾਡਾ ਬਸ ਕਿਸਾਨ ਮਜ਼ਦੂਰ ਆ ਰਹੇ हैं, ਹੋਰ ਅੱਧੇ ਘੰਟੇ ਤੱਕ ਵਿੱਚ ਵਿੱਚ ਜਿਹੜਾ ਉਹ ਪ੍ਰਦਰਸ਼ਨ ਸ਼ੁਰੂ ਹੋ ਜਾਏਗਾ।
ਔਰ ਇਹ ਸਰਕਾਰ ਨੂੰ ਕਹਿੰਦੇ ਆ ਵੀ ਇਹ ਇਸ ਤਰ੍ਹਾਂ ਜਿਹੜੀ ਆ ਆਵਾਜ਼ ਜਿਹੜੀ ਆ ਤਾਨਾਸ਼ਾਹੀ ਰਵੱਈਏ ਦੇ ਨਾਲ ਜਿਹੜੀ ਆ ਬਿਲਕੁਲ ਬੰਦ ਨਹੀਂ ਕੀਤੀ ਜਾਂਦੀ।
आज जो लोकसभा हलका amritsar है, वहाँ के जो बीजेपी नेता हैं तरनजीत सिंह जी सिंधु, उनके घर पे आज जो है दोनों फोरमों की ओर से सभी जत्थेबंदियों इकट्ठियाँ होकर यहाँ पर धरना दे रहे हैं। जो एमएसपी गारंटी कानून, कर्जा माफ़ी, किसानों के ऊपर जो अत्याचार किया गया, उनका इंसाफ लेने की बातों को लेकर यहाँ पर आज 12 बजे से लेकर 4 बजे तक ये धरना प्रदर्शन किया जाएगा।
तो क्या मांगे क्या है?
हमारी जो मुख्य मांगे हैं, जैसे एमएसपी गारंटी कानून डॉक्टर स्वामीनाथन कमीशन की रिपोर्ट के अनुसार दी जाए, किसान का समूचा कर्जा माफ़ किया जाए और जो बिजली एक्ट है उससे 2024 जो माना हुआ था केंद्र सरकार ने कि हम नहीं लेके आएंगे, अगर लाएंगे तो किसान की सहमति से लेके आएंगे, उसके वो एक हमारी मांग है। और अन्य मांगों के साथ जो है, जो दिल्ली मोर्चे की पुरानी मांगे हैं, 750 किसान शहीद हुए हैं, उनको इंसाफ देने की या उनको मुआवजा देने की बात है। इन सारी मांगों को लेकर पोल्यूशन एक्ट से किसान को बाहर निकालना है, कर्जा माफ़ करना है, बेरोजगारी है, सारी मांगों को लेकर यहाँ पर ये मोर्चा जारी है हमारा।